ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੀ ਗੁਰਦੁਆਰਾ ਪਾਤਸ਼ਾਹੀ ਨੌਵੀਂ ਫੱਗੂਵਾਲ ਵਿਖੇ ਪਹੁੰਚੇ ਹੋਏ ਹਾਂ। ਇਸ ਧਰਤੀ ਨੂੰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ। ਤੇ ਆਪਾਂ ਤੁਹਾਨੂੰ ਇਸ ਦੇ ਸਾਰੇ ਇਤਿਹਾਸ ਬਾਰੇ ਵੀ ਦੱਸਾਂਗੇ ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ ਤੇ ਬਾਬਾ ਜੀ ਤੋਂ ਇਤਿਹਾਸ ਬਾਰੇ ਵੀ ਜਾਣਕਾਰੀ ਲਵਾਂਗੇ। ਤੇ ਤੁਹਾਨੂੰ ਆਪਾਂ ਆਜੋ, ਆਪਾਂ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗੇ। ਆਜੋ ਜੀ।
ਇਸ ਪਵਿੱਤਰ ਸਥਾਨ ਧਰਤੀ ਨੂੰ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਚਰਨ ਛੋਹ ਪ੍ਰਾਪਤ ਹੈ। ਅਸਾਮ ਦੇ ਰਾਜੇ ਵੱਲੋਂ ਬੇਨਤੀ ਕਰਨ ਤੇ ਸਤਿਗੁਰੂ ਜੀ ਅਨੰਦਪੁਰ ਸਾਹਿਬ ਤੋਂ 3 ਸੰਗਤਾਂ ਨਾਲ ਯਾਤਰਾ ਦਾ ਪ੍ਰੋਗਰਾਮ ਬਣਾ ਕੇ ਗੱਡਿਆਂ ਵਿੱਚੋਂ ਭਾਂਡੇ, ਬਿਸਤਰੇ, ਕਤਾਰਾਂ ਆਦਿ ਲੱਦ ਕੇ ਰੱਬਾ ਤੇ ਘੋੜਿਆਂ ਤੇ ਅਸਵਾਰ ਹੋ ਕੇ ਮਾਲਵਾ ਵਿੱਚੋਂ ਦੀ ਹੁੰਦੇ ਹੋਏ ਥੂਈ ਰਾਮਗੜ੍ਹ, ਬੋੜਾਗੁਣੀ ਕੇ ਆਲੋ ਅਰਖ, ਭਵਾਨੀਗੜ੍ਹ ਹੁੰਦੇ ਹੋਏ 21 ਕੱਤਕ ਸਮੇਤ 1722 ਨੂੰ ਇਸ ਪਵਿੱਤਰ ਧਰਤੀ ਨੂੰ ਭਾਗ ਲਾਏ। ਇਸ ਪਵਿੱਤਰ ਜਗ੍ਹਾ ਤੇ ਆਪਣੀ ਪਵਿੱਤਰ ਰਸਨਾ ਤੋਂ ਇਹ ਸ਼ਬਦ ਉਚਾਰਨ ਕੀਤਾ, ਸੋਹਣ ਮਹਿਲਾਦ ਪ੍ਰੀਤਮ ਜਾਨੇ ਲੈ ਮਨ ਮਾਹੀ, ਆਪਣੇ ਸੁਖ ਜੀਉ ਜਗ ਫਾਸਿਓ ਕੇ ਕਾਹੋ ਨਾਹੀ। ਇਸ ਸਮੇਂ ਗੁਰੂ ਜੀ ਦੇ ਨਾਲ ਉਹਨਾਂ ਦੇ ਮਾਤਾ ਨਾਨਕੀ ਅਤੇ ਮਾਤਾ ਗੁਜਰੀ, ਮਾਮਾ ਕਿਰਪਾਲ ਦਾਸ ਜੀ, ਭਾਈ ਸੰਗਤੀਆ ਜੀ, ਭਾਈ ਸੁਖਨੰਦ ਜੀ, ਭਾਈ ਸਾਹਿਬ ਜੀ ਚੰਦ ਜੀ ਅਤੇ ਗੁਰਬਖਸ਼ ਦਾਸ ਜੀ ਉਦਾਸੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦਾ ਜੀ, ਭਾਈ ਗੁਰਦਿੱਤਾ ਜੀ, ਭਾਈ ਜੇਤਾ ਜੀ, ਭਾਈ ਨੱਥੂ ਰਾਮ ਜੀ ਦਾ ਰਬਾਬੀ ਜਥਾ ਵੀ ਨਾਲ।
ਹਾਂਜੀ, ਤੁਸੀਂ ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਅੱਗੇ ਹੋਰ ਵੀ ਇਤਿਹਾਸ ਬਾਰੇ ਦੱਸਾਂਗੇ ਤੇ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਵੀ ਕਰਵਾਵਾਂਗੇ। ਆਪਾਂ ਹੁਣ ਦਰਬਾਰ ਸਾਹਿਬ ਵਿੱਚ ਚੱਲਾਂਗੇ ਜੀ ਤੇ ਦਰਸ਼ਨ ਕਰਾਂਗੇ। ਆਜੋ ਆਪਾਂ ਦਰਬਾਰ ਸਾਹਿਬ ਵਿੱਚ ਚੱਲਦੇ ਹਾਂ। ਦਰਬਾਰ ਸਾਹਿਬ ਵਿੱਚੋਂ ਆਪਾਂ ਅੰਦਰ ਚਾਰੋਂ ਪਾਸੇ ਦਿਖਾਵਾਂਗੇ। ਦਰਬਾਰ ਸਾਹਿਬ ਵਿੱਚ ਬਹੁਤ ਸੋਹਣਾ ਤੇ ਸ਼ਾਨਦਾਰ ਬਣਾਇਆ ਹੋਇਆ ਹੈਗਾ। ਅੰਦਰ ਬੈਠ ਕੇ ਬਹੁਤ ਵਧੀਆ ਮਨ ਲੱਗਦਾ ਹੈ ਜੀ। ਗੁਰੂ ਘਰ ਵਿੱਚ ਬਹੁਤ ਸਜਾਵਟ ਤੇ ਬਹੁਤ ਸਫਾਈ, ਬਹੁਤ ਵਧੀਆ ਲੱਗਿਆ ਦੇਖ ਕੇ। ਆਪਾਂ ਤੁਹਾਨੂੰ ਆਜੋ ਇਤਿਹਾਸ ਨਾਲ ਫਿਰ ਦੁਬਾਰਾ ਤੋਂ ਜੋੜੀਏ ਤੇ ਆਪਾਂ ਤੁਹਾਨੂੰ ਅੱਗੇ ਆਪਾਂ ਗੱਲ ਵੀ ਕਰਾਂਗੇ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ, ਆਪਾਂ ਉੱਥੇ ਤੋਂ ਸ਼ੁਰੂ ਕਰਾਂਗੇ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਰਬਾਬੀ ਜਥਾ ਵੀ ਨਾਲ ਸੀ। ਉਹ ਇਸ ਜਗ੍ਹਾ ਤੋਂ ਠਹਿਰਨ ਤੋਂ ਬਾਅਦ ਜੋ ਕਿ ਉਹਨਾਂ ਨੂੰ ਇਸ ਪਵਿੱਤਰ ਸਥਾਨ ਤੇ ਇੱਕ ਦਿਨ ਠਹਿਰਨ ਤੋਂ ਬਾਅਦ ਗੁਰੂ ਸਾਹਿਬ ਸੰਗਤਾਂ ਸਮੇਤ ਕਰਾਚੋ ਨਗਰ ਹੁੰਦੇ ਹੋਏ ਢੱਲ ਘਨੌੜ ਵੱਲ ਚੱਲ ਗਏ। ਇਸ ਪਵਿੱਤਰ ਸਥਾਨ ਤੋਂ ਗੁਰੂ ਸਾਹਿਬ ਜੀ ਅਪਾਰ ਬਖਸ਼ਿਸ਼ ਦੁਆਰਾ ਪ੍ਰੇਮੀਆਂ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸਤਿਗੁਰਾਂ ਦੇ ਇਸ ਸਥਾਨ ਤੇ ਹਰ ਮਹੀਨੇ ਪੰਚਮੀ, ਸਾਲਾਨਾ ਜੋੜ ਮੇਲਾ, ਬਸੰਤ ਪੰਚਮੀ, ਸੰਗਰਾਂਦ, ਸ਼ਹੀਦੀ ਗੁਰਪੁਰਬ ਪੰਚਮੀ ਅਤੇ ਨੌਮੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਸੰਗਤਾਂ ਦਾ ਸਹਿਯੋਗ ਨਾਲ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਆਪਾਂ ਤੁਹਾਨੂੰ ਅੱਗੇ ਅੱਗੇ ਇਤਿਹਾਸ ਨਾਲ ਜੋੜਾਂਗੇ ਤੇ ਤੁਸੀਂ ਐਦਾਂ ਹੋਰ ਗੁਰੂ ਘਰਾਂ ਦੀਆਂ ਵੀਡੀਓ ਦੇਖਣ ਲਈ ਆਪਾਂ ਨੂੰ ਜੀ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਨੂੰ ਅੱਗੇ ਇਤਿਹਾਸ ਲੜੀਵਾਰ ਦੱਸਦੇ ਹਾਂ ਜੀ। ਗੁਰਦੁਆਰਾ ਸਾਹਿਬ ਵਿਖੇ ਮਰਿਆਦਾ ਅਨੁਸਾਰ ਰੋਜ਼ਾਨਾ ਨਿਤਨੇਮ, ਆਸਾ ਦੀ ਵਾਰ, ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਕਥਾ ਤੇ ਸ਼ਾਮ ਨੂੰ ਕੀਰਤਨ ਤੇ ਪਾਠ ਉਪਰੰਤ ਸਮਾਪਤੀ ਹੁੰਦੀ ਹੈ। ਗੁਰੂ ਕਾ ਲੰਗਰ ਸਤਿਗੁਰਾਂ ਦੀ ਕਿਰਪਾ ਉਤਾਰਨ ਅਟੁੱਟ ਵਰਤਦਾ ਹੈ। ਤੁਸੀਂ ਜਿਵੇਂ ਕਿ ਦੇਖ ਰਹੇ ਹੋ ਫੁੱਲਾਂ ਦੀ ਸਜਾਵਟ ਤੇ ਹੋਰ ਵੀ ਬਹੁਤ ਖੂਬਸੂਰਤੀ ਨਾਲ ਇੱਥੇ ਬਹੁਤ ਜ਼ਿਆਦਾ ਸਫਾਈ ਵੀ ਕੀਤੀ ਜਾਂਦੀ ਹੈ। ਇੱਥੇ ਦੀ ਕਮੇਟੀ ਤੇ ਮੈਨੇਜਰ ਬਹੁਤ ਹੀ ਧਿਆਨ ਵਿੱਚ ਰੱਖਦੇ ਹਨ ਤੇ ਇੱਥੇ ਦੀ ਦੇਖਭਾਲ ਕਰਦੇ ਹਨ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਬਹੁਤ ਵਧੀਆ ਫੁੱਲ ਲਗਾਏ ਹੋਏ ਹਨ ਤੇ ਦਰਖਤਾਂ ਨਾਲ ਇਸ ਗੁਰੂ ਘਰ ਦੀ ਸਜਾਵਟ ਨੂੰ ਬਣਾਇਆ ਹੋਇਆ ਹੈ। ਆਪਾਂ ਤੁਹਾਨੂੰ ਅੱਗੇ ਅੱਗੇ ਇਤਿਹਾਸ ਬਾਰੇ ਜੋੜਾਂਗੇ, ਤੁਸੀਂ ਆਪਣੇ ਨਾਲ ਜੁੜੇ ਰਹੋ ਜੀ। ਆਪਾਂ ਤੁਹਾਨੂੰ ਦੱਸਿਆ ਸੀ ਵੀ ਜਿਵੇਂ ਕਿ ਗੁਰੂ ਕਾ ਲੰਗਰ ਅਟੁੱਟ ਵਰਤਦਾ ਹੈ ਤੇ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਆਪਾਂ ਤੁਹਾਨੂੰ ਲੰਗਰ ਵਿੱਚ ਵੀ ਲੈ ਕੇ ਚੱਲਾਂਗੇ ਤੇ ਤੁਸੀਂ ਫੁੱਲਾਂ ਦੀ ਸਜਾਵਟ ਦੇਖ ਕੇ ਮੇਰਾ ਤਾਂ ਬਹੁਤ ਮਨ ਖੁਸ਼ ਹੋਇਆ। ਐਦਾਂ ਹੀ ਸਭ ਨੂੰ ਕਰਨਾ ਚਾਹੀਦਾ ਹੈ। ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਫੁੱਲ ਇੱਥੇ ਲਗਾਏ ਹੋਏ ਹਨ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਹੈ, ਜਿੱਥੇ ਕਿ ਬਹੁਤ ਵਧੀਆ ਸਫਾਈ ਨਾਲ ਸੰਗਤਾਂ ਸੇਵਾ ਕਰਦੀਆਂ ਹਨ। ਇਹ ਆਪਣਾ ਗੁਰੂ ਕਾ ਲੰਗਰ ਇੱਧਰ ਆ ਗਿਆ, ਜਿੱਥੇ ਸੰਗਤਾਂ ਲੰਗਰ ਛਕਦੀਆਂ ਹਨ। ਹੁਣ ਆਪਾਂ ਲੰਗਰ ਹਾਲ ਵਿੱਚ ਚੱਲਾਂਗੇ, ਜੋ ਕਿ ਬਹੁਤ ਹੀ ਵਧੀਆ ਤੇ ਇਤਿਹਾਸਕ ਤਸਵੀਰਾਂ ਬਣਾ ਕੇ ਇਸ ਦੀ ਸਜਾਵਟ ਨੂੰ ਹੋਰ ਵੀ ਵਧੀਆ ਕੀਤਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਸਾਰਿਆਂ ਗੁਰੂਆਂ ਦੀਆਂ ਫੋਟੋਆਂ ਬਣਾ ਕੇ ਇਸ ਲੰਗਰ ਹਾਲ ਦੀ ਹੋਰ ਵੀ ਸਜਾਵਟ ਨੂੰ ਵਧੀਆ ਬਣਾ ਦਿੱਤਾ ਗਿਆ ਹੈ। ਗੁਰੂ ਤੇਗ ਬਹਾਦਰ ਜੀ ਤੇ ਆਪਣੇ ਗੁਰੂ ਨਾਨਕ ਦੇਵ ਜੀ ਅੱਗੇ ਆਪਣੇ ਸਾਰੇ ਦਸੇ ਗੁਰੂਆਂ ਦੀਆਂ ਪਿਕਚਰਸ ਬਣਾਈਆਂ ਹੋਈਆਂ ਹਨ। ਦੇਖ ਕੇ ਬਹੁਤ ਵਧੀਆ ਲੱਗਿਆ ਤੇ ਆਪਾਂ ਤੁਹਾਨੂੰ ਅੱਗੇ ਇਤਿਹਾਸ ਬਾਰੇ ਦੱਸਦੇ ਹਾਂ। ਜਿਵੇਂ ਕਿ ਕਿਹਾ ਸੀ ਵੀ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਸੰਗਤਾਂ ਗੁਰੂ ਕੇ ਲੰਗਰ ਲਈ ਤਨ ਮਨ ਧਨ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਹਨ। ਗੁਰੂ ਗ੍ਰੰਥ ਦੇ ਦਾਸ ਪ੍ਰਧਾਨ, ਸਮੂਹ ਮੈਂਬਰ, ਲੰਗਰ ਕਮੇਟੀ ਫੱਗੂਵਾਲਾ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਪ੍ਰਵਾਨਗੀ ਦਿੱਤੀ ਸੀ ਵੀ ਤੁਸੀਂ ਵੀਡੀਓ ਬਣਾ ਸਕਦੇ ਹੋ ਤੇ ਆਪਾਂ ਫਿਰ ਤੁਹਾਨੂੰ ਦਿਖਾ ਸਕਦੇ ਹਾਂ ਇੱਥੇ ਦੀ ਸਜਾਵਟ ਜੋ ਕਿ ਫੁੱਲਾਂ ਨਾਲ ਹੋਰ ਵੀ ਵਧੀਆ ਬਣ ਗਈ ਹੈ। ਬਹੁਤ ਵਧੀਆ ਲੱਗਿਆ ਤੇ ਇੱਥੇ ਸਾਡਾ ਬਹੁਤ ਵਧੀਆ ਮਨ ਲੱਗਿਆ। ਤੇ ਆਪਾਂ ਸਾਰੀ ਆਪਣੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨੂੰ YouTube ਤੇ ਜੀ ਸਬਸਕ੍ਰਾਈਬ ਕਰ ਲਓ। ਆਪਣਾ ਚੈਨਲ ਹੈਗਾ ਗਾ Unlucky blog36। ਇਤਿਹਾਸਕ ਗੁਰਦੁਆਰਿਆਂ ਦੀ ਸੈਰ ਕਰਨ ਲਈ ਆਪਾਂ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਆਪਾਂ ਤੁਹਾਨੂੰ ਐਦਾਂ ਹੋਰ ਵੀ ਗੁਰਦੁਆਰੇ, ਇਤਿਹਾਸਕ ਗੁਰਦੁਆਰਿਆਂ ਨਾਲ ਜੋੜਦੇ ਰਵਾਂਗੇ। ਤੁਹਾਨੂੰ ਇਸ ਵੀਡੀਓ ਕਿਵੇਂ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਆਪਾਂ ਤੁਹਾਨੂੰ ਹੋਰ ਵੀ ਇਤਿਹਾਸਕ ਗੁਰਦੁਆਰੇ ਦਿਖਾਵਾਂਗੇ, ਤੁਸੀਂ ਆਪਣੇ ਨਾਲ ਜੁੜੇ ਰਹਿਣਾ ਜੀ। ਆਪਾਂ ਤੁਹਾਨੂੰ ਹਰ ਇੱਕ ਗੁਰੂ ਘਰ ਬਾਰੇ ਇਤਿਹਾਸ ਤੇ ਗੁਰੂ ਘਰ ਦੇ ਦਰਸ਼ਨ ਵੀ ਕਰਾਇਆ ਕਰਾਂਗੇ। ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਤੁਹਾਡਾ ਪਿਆਰ ਬਣਿਆ ਰਹੇ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਤੁਹਾਨੂੰ ਹਰ ਇੱਕ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਤੇ ਉੱਥੋਂ ਦੇ ਇਤਿਹਾਸ ਬਾਰੇ ਵੀ ਦੱਸਾਂਗੇ। ਤੁਸੀਂ ਆਪਣੇ ਨਾਲ ਜੁੜੇ ਰਹੋ।